7 ਮਈ 2004 ਦਾ ਦਿਨ ਸੀ ਉਹ, ਵੀ ਜਦੋਂ ਪ੍ਰਾਈਮ ਮਿਨਿਸਟਰ ਜਿਹੜੇ ਸੀਗੇ ਅਟਲ ਬਿਹਾਰੀ ਵਾਜਪਾਈ ਉਸ ਮੌਕੇ ਦੇ, ਉਹ ਯੂਨੀਵਰਸਿਟੀ ਦੇ ਵਿੱਚ ਆਪਣਾ ਹੈਲੀਕਾਪਟਰ ਉਤਾਰਨਾ ਸੀ ਉਹਨਾਂ ਨੇ। ਤੁਹਾਨੂੰ ਡਾਇਰੈਕਸ਼ਨਸ ਦਿੱਤੀਆਂ ਗਈਆਂ ਸੀਗੀਆਂ ਕਿ ਯੂਨੀਵਰਸਿਟੀ ਦੇ ਵਿੱਚ ਹੈਲੀਕਾਪਟਰ ਉਤਾਰਿਆ ਜਾਵੇ, ਹਨਾ? ਲੇਕਿਨ ਉਸ ਵੇਲੇ ਤੁਸੀਂ ਉਤਰਨ ਨਹੀਂ ਦਿੱਤਾ ਉਹ ਹੈਲੀਕਾਪਟਰ। ਉਹ ਰੀਜ਼ਨ ਕੀ ਸੀ, ਕੀ ਮਾਹੌਲ ਬਣਿਆ ਸੀ ਉਸ ਵੇਲੇ?
ਤੁਸੀਂ ਇਹ ਇਨਫੋਰਮੇਸ਼ਨ ਲੈ ਕੇ ਆਏ, ਮੈਂ ਇਹ 'ਚ ਥੋੜ੍ਹੀ ਜਿਹੀ ਕਰੈਕਸ਼ਨ ਕਰਦਾ। ਮੇਰੇ ਕੋਲ 7 ਮਈ 2004 ਨੂੰ ਲੋਕਲ ਡੀਸੀ ਮਿਸਟਰ ਵਰਮਾ ਤੇ ਨਰਿੰਦਰਪਾਲ ਸਿੰਘ ਐਸਐਸਪੀ ਹੁੰਦੇ ਸੀ, ਉਹ ਫੋਨ ਕੀਤਾ, ਸਰ ਤੁਹਾਨੂੰ ਮਿਲਣ ਆਉਣਾ। ਤੋ ਮੇਰੇ ਕੋਲ ਮਿਲਣ ਆਏ 11 ਕੁ ਵਜੇ ਤੇ ਮੈਨੂੰ ਕਹਿੰਦੇ ਜੀ ਕੱਲ੍ਹ ਨੂੰ ਵਾਜਪਾਈ ਸਾਹਿਬ ਪ੍ਰਾਈਮ ਮਿਨਿਸਟਰ ਨੇ ਆਉਣਾ ਹੈ, ਮੈਂਬਰ ਪਾਰਲੀਮੈਂਟ ਦੀਆਂ ਇਲੈਕਸ਼ਨਾਂ ਚੱਲ ਰਹੀਆਂ ਤੇ ਉਹਨਾਂ ਦਾ ਇੱਥੇ ਹੈਲੀਕਾਪਟਰ ਉਤਾਰ ਲਈਏ। ਮੈਂ ਕਿਹਾ ਹਾਂ ਕੋਈ ਨਹੀਂ, ਹੈਲੀਕਾਪਟਰ ਤਾਂ ਉਤਾਰ ਲਓ। ਕਹਿੰਦੇ ਜੀ ਉਹਦੇ ਬਾਅਦ ਉਹਨਾਂ ਨੇ ਰੈਲੀ ਕਰਨੀ ਹੈ। ਮੈਂ ਕਿਹਾ ਨਹੀਂ, ਰੈਲੀ ਨਹੀਂ ਮੈਂ ਕਰਨ ਦੇਵਾਂਗਾ, ਹੈਲੀਕਾਪਟਰ ਤਾਂ ਉਤਾਰ ਲਓ, ਰੈਲੀ ਨਹੀਂ ਪੋਲੀਟੀਕਲ। ਨਹੀਂ ਸਰ, ਉਹ ਪ੍ਰੋਬਲਮ ਹੈ ਸਾਨੂੰ। ਉਹ ਐਸਐਸਪੀ ਕਹਿਣ ਲੱਗ ਗਿਆ ਜੀ ਸੀਐਮ ਕੈਪਟਨ ਅਮਰਿੰਦਰ ਸਿੰਘ ਨੇ ਵੀ ਇੱਥੇ ਕੋਈ ਰੈਲੀ ਕਰਨੀ ਹੈ, ਮੇਰੇ ਲਈ ਲਾਅ ਐਂਡ ਆਰਡਰ the problem. ਮੈਂ ਕਿਹਾ ਨੋ ਸੌਰੀ ਨਰਿੰਦਰਪਾਲ, ਮੈਂ ਪੋਲੀਟੀਕਲ ਰੈਲੀ ਨਹੀਂ ਇੱਥੇ ਹੋਣ ਦੇ, ਮਤਲਬ ਐਜੂਕੇਸ਼ਨ ਇੰਸਟੀਟਿਊਸ਼ਨ ਆ, ਪੋਲੀਟੀਕਲ ਰੈਲੀ ਨਹੀਂ ਹੋਣ ਦੇਣੀ। ਤਾਂ ਬੜਾ ਉਹਨਾਂ ਨੇ ਮੈਨੂੰ ਰਿਕੁਐਸਟ ਵਗੈਰਾ ਕੀਤੀ, ਮੈਂ ਕਿਹਾ ਨੋ ਸੌਰੀ। ਤੋ ਉਹਦੇ ਬਾਅਦ ਉਹ ਚਲੇ ਗਏ। ਚਲੇ ਗਏ ਤੇ ਉਹਦੇ ਬਾਅਦ ਫਿਰ ਮੈਨੂੰ ਟੈਲੀਫੋਨ ਆਉਣ ਲੱਗ ਗਏ, ਕੁਝ ਤਾਂ ਮੀਡੀਆ ਵੱਲੋਂ ਆਉਣ ਲੱਗ ਗਏ। ਫਿਰ ਮੈਨੂੰ ਪ੍ਰਾਈਮ ਮਿਨਿਸਟਰ ਆਫਿਸ ਚੋਂ ਵੀ ਟੈਲੀਫੋਨ ਆਇਆ ਵੀ ਤੁਸੀਂ ਅਲਾਊ ਕਿਉਂ ਨਹੀਂ ਕਰਦੇ। ਮੈਂ ਕਿਹਾ ਮੈਂ ਪੋਲੀਟੀਕਲ ਰੈਲੀ ਨਹੀਂ ਹੋਣ ਦੇਣੀ, ਇਹ ਐਜੂਕੇਸ਼ਨ ਇੰਸਟੀਟਿਊਸ਼ਨ ਇੱਕ ਪੋਲੀਟੀਕਲ ਬੈਟਲ ਗਰਾਊਂਡ ਨਹੀਂ ਮੈਂ ਬਣਾਉਣੀ ਚਾਹੁੰਦਾ। ਖੈਰ ਖਾਸੀ ਉਹਨਾਂ ਨੇ ਮੇਰੇ ਨਾਲ ਕਾਫੀ ਤੂੰ ਤੂੰ ਮੈਂ ਮੈਂ ਹੋਈ। ਮੈਂ ਕਿਹਾ I will quit on this issue, ਪਰ ਮੈਂ ਰੈਲੀ ਨਹੀਂ ਹੋਣ ਦੇਣੀ। ਉਹਦੇ ਬਾਅਦ ਫਿਰ ਬਹੁਤ ਘਮਸਾਨ ਪਿਆ। ਸ਼ਾਮ ਤੱਕ ਮੇਰੇ ਬੜੇ ਲੋਕਾਂ ਦੇ ਟੈਲੀਫੋਨ, ਪੋਲੀਟੀਸ਼ੀਅਨ ਵੀ ਆਉਣੇ ਘਰੇ ਸ਼ੁਰੂ ਹੋ ਗਏ। ਰਾਤ ਨੂੰ 10:30 ਵਜੇ ਗਵਰਨਰ ਸਾਹਿਬ ਦਾ ਫੋਨ ਆਇਆ। ਉਦੋਂ ਜਸਟਿਸ ਵਰਮਾ ਹੁੰਦੇ ਸੀ ਗਵਰਨਰ। ਤੇ ਉਹਨਾਂ ਨੂੰ ਮੈਂ ਸਮਝਾਇਆ, ਮੈਂ ਕਿਹਾ ਜੀ ਬੜਾ ਅਨਹੈਲਦੀ ਪ੍ਰੈਸੀਡੈਂਟ ਬਣ ਜਾਣਾ, ਇੱਕ ਵਾਰੀ ਜੇ ਪੋਲੀਟੀਕਲ ਰੈਲੀ ਸ਼ੁਰੂ ਹੋ ਗਈ ਤਾਂ ਫਿਰ ਅਸੀਂ ਕਿਸੇ ਨੂੰ ਨਾ ਨਹੀਂ ਕਰ ਸਕਾਂਗੇ। ਕੱਲ੍ਹ ਨੂੰ ਜੇ ਸੀਐਮ ਕਹੇ ਮੈਂ ਪੋਲੀਟੀਕਲ ਰੈਲੀ ਕਰਾਂ, ਉਹਨੂੰ ਨਾ ਮੈਂ ਕਿੱਦਾਂ ਕਰ ਸਕੂੰਗਾ? ਤੋ ਬੜੇ ਉਹ ਸੁਲਝੇ ਬੰਦੇ ਸੀ, ਜੱਜ ਰਹੇ ਸੀ, ਉਹ ਕਹਿੰਦੇ ਸੀ okay, it's up to you. ਤੋ ਬਹੁਤ ਜ਼ਿਆਦਾ ਰੌਲਾ ਗੋਲਾ ਪਿਆ ਤੇ ਉਹ ਐਂਡ ਤੇ ਫਿਰ ਉਹ ਮੈਨੂੰ ਡੀਸੀ ਕਹਿਣ ਲੱਗਾ ਵੀ ਤੁਸੀਂ ਆਪਣੇ ਰਜਿਸਟਰਾਰ ਨੂੰ ਭੇਜ ਦਿਓ ਵੀ ਅਸੀਂ ਉਹਨਾਂ ਦੀ ਵੀ ਕੋਈ ਹੈਲਪ ਸਪੋਰਟ ਲੈ ਲਈਏ। ਖੈਰ ਉਹ ਵੀ ਉੱਥੇ ਚਲੇ ਗਏ, ਉਹ ਵੀ ਕਹਿੰਦੇ ਵੀ ਉੱਥੇ ਬੜਾ ਰੌਲਾ ਰੂਲਾ ਪੈਂਦਾ ਸੀ, ਐਨਐਸਜੀ ਵਾਲੇ ਵੀ ਕਹਿਣ ਵੀ ਤੁਸੀਂ ਯੂਨੀਵਰਸਿਟੀ ਕਰਾਓ, ਸਿਕਿਉਰਿਟੀ ਹੈ, ਕਿਉਂਕਿ ਮੈਨੂੰ ਪ੍ਰਾਈਮ ਮਿਨਿਸਟਰ ਆਫਿਸ ਚੋਂ ਕਹਿ ਰਹੇ ਸੀ ਵੀ ਜ਼ੈਡ ਸਿਕਿਉਰਿਟੀ ਉਹਨਾਂ ਕੋਲ। ਮੈਂ ਕਿਹਾ ਉਹ ਤਾਂ ਬਹੁਤ ਲੋਕਾਂ ਕੋਲ ਹੈਗੀ ਜ਼ੈਡ ਸਿਕਿਉਰਿਟੀ, ਦਾ ਮਤਲਬ ਇਹ ਥੋੜ੍ਹਾ ਵੀ ਤੁਸੀਂ ਹੁਣ ਯੂਨੀਵਰਸਿਟੀ ਨੂੰ ਗਰਾਊਂਡ ਬਣਾ ਦਿਓ। ਸੋ ਇਹ ਐਪੀਸੋਡ 'ਚ ਫਿਰ ਮੈਂ ਅਲਾਊ ਨਹੀਂ ਸੀ ਕੀਤਾ ਉਹਨਾਂ ਨੂੰ ਪੋਲੀਟੀਕਲ ਰੈਲੀ ਕਰਨ।
ਤੇ ਫਿਰ ਤੁਹਾਡੇ ਤੇ ਪ੍ਰੈਸ਼ਰ ਪਾਇਆ ਗਿਆ ਵੀ ਜ਼ਰੂਰ ਕਰਵਾਇਆ ਜਾਵੇ?
ਹਾਂ, ਪ੍ਰੈਸ਼ਰ ਤਾਂ ਬਹੁਤ ਪਿਆ ਨਾ, ਪ੍ਰਾਈਮ ਮਿਨਿਸਟਰ ਆਫਿਸ ਚੋਂ ਬਹੁਤ ਪ੍ਰੈਸ਼ਰ ਪਿਆ।
ਤੇ ਤੁਹਾਨੂੰ ਡਰ ਨਹੀਂ ਲੱਗਿਆ ਕਿ ਇੱਕ ਪ੍ਰੈਜ਼ੀਡੈਂਟ ਨੂੰ, ਪ੍ਰਾਈਮ ਮਿਨਿਸਟਰ ਨੂੰ ਤੁਸੀਂ
ਨਹੀਂ, ਡਰ ਜਦੋਂ ਇਹ ਸੀ ਵੀ ਮੈਂ ਛੱਡ ਜੂੰਗਾ, ਫਿਰ ਡਰ ਕਾਹਦਾ? ਮੈਂ ਕਿਹਾ I will quit on this issue, ਇਹ ਤਾਂ ਕੋਈ ਗੱਲ ਨਹੀਂ ਨਾ, ਕੱਲ੍ਹ ਨੂੰ ਜਿਹੜਾ ਮਰਜ਼ੀ ਇੱਥੇ ਆ ਕੇ ਤੁਸੀਂ ਝੰਡਾ ਗੱਡ ਦਿਓ, ਕੋਈ ਪੋਲੀਟੀਕਲ ਰੈਲੀਜ਼ ਹੋਣ ਲੱਗ ਜਾਣ। ਸੋ ਡਰ ਇਸ ਕਰਕੇ ਨਹੀਂ ਸੀ, I will quit.
ਸੋ ਉਸ ਵੇਲੇ ਬੀਜੇਪੀ ਸੱਤਾ ਦੇ ਵਿੱਚ ਸੀਗੀ ਉਸ ਵੇਲੇ?
ਹਾਂ, ਸੈਂਟਰ ਬੀਜੇਪੀ ਸੀ।
ਤੇ ਤੁਸੀਂ ਫਿਰ ਵੀ ਉਸ ਦੀ ਖਿਲਾਫਤ ਕੀਤੀ ਉਸ ਵੇਲੇ?
ਹਾਂ, ਮਤਲਬ ਅਸੂਲ ਦਾ ਗੱਲ ਸੀ, ਕੋਈ ਵੀ ਹੁੰਦੀ ਹੈ।
ਤੇ ਤੁਸੀਂ ਅਸੂਲਾਂ ਦੇ ਪਿੱਛੇ ਲੱਗ ਕੇ ਬਾਅਦ ਚ ਫਿਰ ਰਿਜ਼ਾਈਨ ਵੀ ਦਿੱਤਾ ਸੀਗਾ? ਇਹ ਉਸੇ ਵੇਲੇ ਦਿੱਤਾ ਸੀਗਾ ਕਿ ਉਸ ਤੋਂ ਬਾਅਦ ਦਿੱਤਾ ਸੀ?
ਮੈਂ ਇਹ 2004 ਦੀ ਗੱਲ ਆ। ਫਿਰ 2004 ਚ, 2007 ਦੇ ਵਿੱਚ ਫਿਰ ਪੰਜਾਬ ਚ ਅਕਾਲੀ ਸਰਕਾਰ ਆਉਂਦੀ ਹੈ ਮਾਰਚ ਵਿੱਚ। ਤੋਂ ਮਾਰਚ ਦੇ ਵਿੱਚ ਮੇਰੇ 2 ਸਾਲ ਰਹਿੰਦੇ ਸੀ, 2009 31 ਮਾਰਚ ਤੱਕ ਮੇਰੀ ਐਕਸਟੈਂਸ਼ਨ ਸੀ। 2005 ਚ ਮੈਨੂੰ ਸੈਕੰਡ ਟਰਮ ਦਿੱਤੀ ਸੀ ਕੈਪਟਨ ਅਮਰਿੰਦਰ ਸਿੰਘ ਨੇ ਆਪ ਕਹਿ ਕੇ। ਤਾਂ ਉਹ ਫਿਰ ਇਹਨਾਂ ਨਾਲ ਥੋੜ੍ਹੀ ਜਿਹੀ ਪ੍ਰੋਬਲਮ ਆ ਗਈ। ਫਿਰ ਮੈਂ 2007, 1 ਅਪ੍ਰੈਲ 2007 ਨੂੰ ਰਿਜ਼ਾਈਨ ਕਰਤਾ ਸੀ ਅਲਟੀਮੇਟਲੀ।
ਤੇ ਰੀਜ਼ਨ ਕੀ ਰਹੇ?
ਰੀਜ਼ਨ ਇਦਾਂ ਹੋਇਆ, 14 ਮਾਰਚ 2007 ਨੂੰ, ਮੇਰਾ ਖਿਆਲ ਇਹਨਾਂ ਦੀ 6 ਕਿ 7 ਮਾਰਚ ਨੂੰ ਗਵਰਨਮੈਂਟ ਬਣੀ ਹੈ 2007 ਨੂੰ।
ਅਕਾਲੀ ਦਲ ਸਰਕਾਰ।
ਅਕਾਲੀ ਦਲ ਦੀ। ਤੇ ਮੇਰਾ ਖਿਆਲ ਆ 14 ਮਾਰਚ ਨੂੰ ਮੇਰੀ ਸ਼ਾਮ ਨੂੰ 7 ਕੁ ਵਜੇ ਸੁਖਬੀਰ ਸਿੰਘ ਦਾ ਫੋਨ ਆਉਂਦਾ, ਬਾਦਲ ਦਾ, ਦਿੱਲੀ ਤੋਂ। ਤੇ ਮੈਨੂੰ ਬੜੇ ਰੂਡਲੀ ਬੋਲਦੇ ਆ, ਉਹ ਗੇਟ ਨਹੀਂ ਖੋਲ੍ਹਦੇ। ਤੋ ਤੂੰ ਤੂੰ ਮੈਂ ਮੈਂ ਹੋ ਗਈ। ਫਿਰ ਮੈਨੂੰ ਇਹ ਵੀ ਕਹਿਣਾ ਪਿਆ ਵੀ ਪਹਿਲਾਂ ਤਮੀਜ਼ ਸਿੱਖੋ, ਇੱਕ ਵਾਈਸ ਚਾਂਸਲਰ ਕਿੱਦਾਂ ਗੱਲ ਕਰੀਦੀ ਆ। ਖਾਸਾ ਮਤਲਬ ਬੋਲਬਾਲਾ ਜਿਹਾ ਮੈਥੋਂ ਵੀ ਗੁੱਸੇ ਨਾਲ ਬੋਲਿਆ ਗਿਆ ਵੀ ਇਹ ਕਿਹੜਾ ਤਰੀਕਾ ਹੋਇਆ, ਤੁਸੀਂ ਆਰਡਰ ਕਰੀ ਜਾਂਦੇ ਇੱਕ ਵਾਈਸ ਚਾਂਸਲਰ ਦਾ, ਵੀ ਇੱਕ ਆਪਣਾ ਆਟੋਨਮੀ ਹੈ ਯੂਨੀਵਰਸਿਟੀ ਦੀ। ਤੋ ਐਨੀਵੇ ਤੂੰ ਤੂੰ ਮੈਂ ਮੈਂ ਜੀ ਖਾਸੀ ਹੋ ਗਈ। ਉਹਦੇ ਬਾਅਦ ਫਿਰ ਇਹ ਕੰਮ ਚੱਲਦਾ ਰਿਹਾ। ਉਹ ਗੇਟ ਗੂਟ ਦੀ ਪ੍ਰੋਬਲਮ, ਮੇਰਾ ਖਿਆਲ 30 ਮਾਰਚ ਨੂੰ ਫਿਰ ਮੈਨੂੰ ਸ਼ਾਮ ਦੇ ਟਾਈਮ 7 ਕੁ ਵਜੇ ਵੱਡੇ ਬਾਦਲ ਸਾਹਿਬ ਦਾ, ਪ੍ਰਕਾਸ਼ ਸਿੰਘ ਬਾਦਲ ਦਾ ਫੋਨ ਆਇਆ ਵੀ ਉਹ ਗੇਟ ਨਹੀਂ ਖੋਲ੍ਹਦੇ ਤੁਸੀਂ। ਮੈਂ ਕਿਹਾ ਜੀ ਉੱਥੇ ਗੇਟ ਤਾਂ ਹੈ ਹੀ ਕੋਈ ਨਹੀਂ। ਅਖੇ ਨਹੀਂ, ਮੈਂ ਉੱਥੇ ਇਲੈਕਸ਼ਨ ਵੇਲੇ ਕਿਚਲੂ ਨਗਰ ਵਾਲਿਆਂ ਨੂੰ ਕਹਿ ਕੇ ਗਿਆ ਸੀ ਵੀ ਇੱਥੋਂ ਗੇਟ ਖੁਲਾਵਾਂਗੇ, ਗੇਟ ਖੋਲ੍ਹੋ ਉੱਥੇ। ਮੈਂ ਕਿਹਾ ਜੀ ਉੱਥੇ ਗੇਟ ਹੈ ਹੀ ਨਹੀਂ ਹੁਣ। ਅਖੇ ਮੈਂ PWD ਭੇਜਦਾ ਫਿਰ ਮੈਂ। ਫਿਰ ਓਨੇ ਚਿਰ ਮੈਂ ਸਮਝ ਗਿਆ ਵੀ ਨਹੀਂ, ਇਹਨਾਂ ਨਾਲ ਮੇਰੀ ਗੱਲ ਨਹੀਂ ਬਣਨੀ। ਮੈਂ ਕਿਹਾ ਜੀ ਕੋਈ ਨਹੀਂ, ਮੈਨੂੰ ਹਫ਼ਤਾ ਕੁ ਟਾਈਮ ਦਿਓ ਫਿਰ, ਕਿਉਂਕਿ ਇਹਨਾਂ ਨਾਲ ਹੁਣ ਲੜਾਈ ਕਰਕੇ ਕਿਆ ਕਰੋਗੇ ਤੁਸੀਂ ਇੱਥੇ PWD ਪੇ। ਮੈਂ ਫਿਰ ਉਹ ਅਗਲੇ ਦਿਨ ਫਿਰ ਮੈਂ ਰਿਜ਼ਾਈਨ ਕਰਤਾ।
ਇਹ ਗੇਟ ਕਿਹੜੇ ਦੀ ਰੌਲਾ ਸੀਗਾ?
ਇਹ ਗੇਟ ਸੀ ਜੀ, ਦੇਖੋ ਉੱਧਰਲੇ ਪਾਸੇ ਪਹਿਲਾਂ ਤਾਂ ਸਾਡੇ ਕਿਚਲੂ ਨਗਰ ਵਾਲੇ ਪਾਸੇ ਇੱਕ ਗੇਟ ਹੁੰਦਾ ਸੀ।
ਬੈਕ
ਉੱਥੇ ਸਾਡੇ ਉਸ ਸਾਈਡ ਤੇ 450 ਝੁੱਗੀਆਂ ਸੀ। ਬਾਹਰੋਂ ਪ੍ਰਾਈਵੇਟ। ਉਹ ਡਾਕਟਰ MS Randhawa ਬਹੁਤ ਬੜੇ ਨਾਈਸ ਆਦਮੀ ਸੀ। ਉਹਨਾਂ ਨੇ ਨਾ ਜਿਹੜੇ ਇੱਥੇ ਵਰਕਰ ਹੁੰਦੇ ਸੀ, ਉਹਨਾਂ ਝੁੱਗੀਆਂ ਝੱਗੀਆਂ ਬਣਾ ਤੇ, ਉਹ ਕੰਸਟਰਕਸ਼ਨ ਵਰਕ ਹੁੰਦੀ, ਉਹ ਵਧੀ ਗਈਆਂ। ਫਿਰ ਕੋਈ ਕਿਸੇ ਨੂੰ ਅਗਾਂਹ ਝੁੱਗੀ ਕਿਰਾਏ ਤੇ ਦੇ ਜਾਂਦਾ ਸੀ, ਕੋਈ ਰਿਕਸ਼ੇ ਵਾਲਿਆਂ ਨੂੰ ਦੇ ਜਾਂਦਾ ਸੀ। ਉਹ ਫਿਰ ਉਹਨਾਂ ਨੇ ਇੱਥੇ ਇੰਨਾ ਕੁ ਪਾਇਆ ਸੀ ਗੰਦ ਵੀ ਈਵਨ ਮੇਰੀ ਵਾਈਫ ਤੇ ਮੇਰੀ ਡਾਟਰ ਇਨ ਲਾ 6 ਟਾਈਪ 'ਚ ਰਹਿੰਦੇ ਸੀ। ਇਹ ਬਾਹਰ ਸੈਰ ਕਰਨੇ ਸੀ ਤੇ ਇਹਨਾਂ ਦੀਆਂ ਵਾਲੀਆਂ ਖੋਹਣ ਪੈ ਗਏ ਦੋ ਮੁੰਡੇ। ਤੇ ਉਦੋਂ ਮੈਨੂੰ ਬੜਾ ਗੁੱਸਾ ਆਇਆ ਵੀ ਇਹ ਝੁੱਗੀਆਂ ਯਾਰ ਉਠਾਉਣੀਆਂ ਚਾਹੀਦੀਆਂ। ਤੇ ਮੈਂ ਵਾਈਫ ਨੂੰ ਹੱਸਾਂ, ਮੈਂ ਕਿਹਾ ਜੇ ਮੇਰਾ ਆਵੇ ਨਾ ਕਿਤੇ, ਮੈਂ ਝੁੱਗੀਆਂ ਪਹਿਲਾਂ ਸਭ ਤੋਂ ਉਠਾਊਂ। ਤੇ ਉਹ ਮੈਨੂੰ ਕਹਿੰਦੀ, ਰੱਬ ਗੰਜੇ ਨੂੰ ਨਾਖਣ ਨਾ ਦੇ, ਜਿੱਦਾਂ ਮਜ਼ਾਕ ਕਰਦੇ ਆ। ਤੇ ਮੈਂ ਜਦ VC ਬਣਿਆ ਤੇ ਮੇਰਾ ਪਹਿਲਾ ਕੰਮ ਇਹੀ ਸੀ ਵੀ ਇੱਕ ਤਾਂ ਉਹ ਮੈਂ ਗੇਟ ਬੰਦ ਕਰਨਾ, ਇੱਕ ਉਧਰਲੇ ਪਾਸੇ ਝੁੱਗੀਆਂ ਉਠਾਉਣੀਆਂ। ਤੋ 450 ਮੈਂ ਝੁੱਗੀ ਵੀ ਉਠਾਤੀ, 10.5 ਏਕੜ ਜ਼ਮੀਨ ਮੈਂ ਉੱਥੋਂ ਖਾਲੀ ਕਰਵਾਈ ਤੇ ਉਹ ਫਿਰ ਗੇਟ ਵੀ ਉੱਧਰੋਂ ਬੰਦ ਕਰਤਾ ਵੀ ਇੱਧਰੋਂ ਚੋਰ ਉਚੱਕੇ ਵੀ ਆਉਂਦੇ ਨੇ, ਨਾਲੇ ਉਹਦਾ ਕੋਈ ਮਤਲਬ ਨਹੀਂ, 4 ਨੰਬਰ ਗੇਟ ਹੈਗਾ ਬੜਾ ਵਧੀਆ, ਕਿੰਨੇ ਕੁ ਗੇਟ ਤੁਸੀਂ ਮੈਨੇਜ ਕਰੋਗੇ? ਤੋ ਉਹ ਗੇਟ ਦੀ ਉਹ ਕਿਤੇ ਇਲੈਕਸ਼ਨ ਤੇ ਆਏ ਕਿਤੇ ਬਾਦਲ ਸਾਹਿਬ, 2007 ਦੀਆਂ ਇਲੈਕਸ਼ਨਾਂ ਸੀ।
ਤੇ ਉਹ ਕਦੇ ਕਿਚਲੂ ਨਗਰ ਵਾਲਿਆਂ ਨੇ ਕਿਹਾ ਹੋਣਾ ਵੀ ਸਾਡਾ ਉਹ ਗੇਟ ਖੁਲ੍ਹਾ ਦਿਓ, ਵੀ ਉਹ ਬੜਾ ਦਬੰਗ ਹੈ, ਵੀਸੀ ਮੰਨਦਾ ਨਹੀਂ। ਕੋਈ ਨਹੀਂ, ਕਹਿੰਦਾ ਮੈਨੂੰ ਆ ਲੈਣ ਦਿਓ, ਸਭ ਤੋਂ ਵੱਡਾ ਗੇਟ ਖੁਲ੍ਹਾਵਾਂਗੇ ਉੱਥੇ। ਤੇ ਉਹ ਮੈਨੂੰ ਕਹਿੰਦੇ, ਮੈਂ ਉੱਥੇ ਪੋਲੀਟੀਸ਼ਨ ਉੱਥੇ ਕਹਿ ਕੇ ਆਇਆ ਸਾਂ ਆਪਣੀ ਰੈਲੀ ਤੇ ਵੀ ਤੇ ਉਹ ਖੋਲ੍ਹੋ। ਤੋ ਮੈਂ ਸਮਝ ਗਿਆ ਵੀ ਇਹ ਹੁਣ ਕੰਮ ਖਰਾਬ ਹੈ ਨਾ। ਤੋ ਫਿਰ ਮੈਂ ਕਿਹਾ ਵੀ ਨਹੀਂ, ਬੈਟਰ ਇਹੀ ਹੈ ਵੀ ਰਿਜ਼ਾਈਨ ਕਰ ਦਿਓ।
ਤੁਸੀਂ ਜਦੋਂ ਰਿਜ਼ਾਈਨ ਕੀਤਾ ਸੀ, ਦੱਸਿਆ ਸੀਗਾ ਵੀ ਤੁਸੀਂ ਰੋਟੀ ਨਹੀਂ ਉੱਥੇ ਖਾਧੀ ਸੀਗੀ, ਸਾਰਾ ਕੁਝ ਸਮਾਨ ਚੱਕ ਲਿਆ ਸੀ ਨਾਲ।
ਹਾਂ, ਮੈਂ ਉਸ ਦਿਨ ਦੁਪਹਿਰੇ, ਇਹਨਾਂ ਨੇ ਕੀ ਕੀਤਾ, ਮੈਂ 1 ਨੂੰ ਰਿਜ਼ਾਈਨ ਕੀਤਾ ਨਾ, ਤੇ ਰਿਜ਼ਾਈਨ ਦੇ ਵਿੱਚ ਹੁੰਦਾ ਵੀ 3 ਮਹੀਨੇ ਦਾ ਨੋਟਿਸ ਦੇਣਾ ਪੈਂਦਾ। ਤੋ ਮੈਂ ਨੋਟਿਸ ਦੇ ਦਿੱਤਾ, ਤੋ ਇਹ ਸਮਝ ਗਏ ਵੀ 3 ਮਹੀਨੇ ਇਹ ਵੀ ਔਖਾ ਹੋਊਗਾ ਤੇ ਸਾਨੂੰ ਵੀ ਔਖਾ ਕਰੂਗਾ ਉਹ। ਫਿਰ ਉਹਨਾਂ ਨੇ ਮੈਨੂੰ 6 ਅਪ੍ਰੈਲ ਨੂੰ 3 ਮਹੀਨੇ ਦੀ ਤਨਖਾਹ ਦੇ ਕੇ, ਬਿਨਾਂ ਕੰਮ ਤੋਂ ਐਡਵਾਂਸ ਪੇਮੈਂਟ ਦੇ ਕੇ, ਤੇ ਇਹਨਾਂ ਨੇ ਕਿਹਾ ਵੀ ਤੂੰ ਜਾ।
ਵੀ ਸਾਨੂੰ ਵਿਹਲੇ ਕਰੋ।
ਪਹਿਲੀ ਵਾਰੀ ਬਿਨਾਂ ਕੰਮ ਤੋਂ ਮੈਨੂੰ 3 ਮਹੀਨੇ ਦੀ ਤਨਖਾਹ ਮਿਲੀ ਸੀ। ਤੋ ਮੈਂ ਫਿਰ 6 ਅਪ੍ਰੈਲ ਨੂੰ ਹੀ ਜਦੋਂ ਮੈਨੂੰ ਆ ਗਿਆ ਫਾਈਨੈਂਸ਼ੀਅਲ ਕਮਿਸ਼ਨਰ ਡਿਵੈਲਪਮੈਂਟ ਐਗਰੀਕਲਚਰ ਸੈਕਟਰੀ ਦਾ ਵੀ ਬੋਰਡ ਆਫ ਮੈਨੇਜਮੈਂਟ ਤੁਹਾਡੀਆਂ thanks ਕਰਦੇ ਆ ਤੁਸੀਂ, ਉਹਨਾਂ ਨੇ ਬੜਾ ਅੱਛਾ ਲਿਖਿਆ ਸੀ ਵੀ ਬੜੀ ਅੱਛੀ ਸਰਵਿਸ ਕੀਤੀ ਇਹਨਾਂ ਨੇ, ਇੰਨੇ ਇੰਨੇ ਕੰਮ ਕੀਤੇ, 100 ਕਰੋੜ ਸੈਂਟਰ ਚੋਂ ਲਿਆਂਦਾ, ਬੜਾ ਮੇਰਾ ਇਹਨਾਂ ਨੇ ਕੀਤਾ, ਤੇ ਵੀ ਇੱਦਾਂ ਤੁਹਾਨੂੰ ਅਸੀਂ 3 ਮਹੀਨੇ ਭੇਜ ਰਹੇ ਹਾਂ, ਤੇ ਠੀਕ ਆ। ਤੋ ਫਿਰ ਮੈਂ ਉੱਦਣ ਹੀ ਦੁਪਹਿਰੇ, ਫਿਰ ਮੈਂ ਕਿਹਾ ਹੁਣ ਮੈਂ ਦੁਪਹਿਰੇ ਇੱਥੇ ਤਾਂ ਰੋਟੀ ਪਾਣੀ ਵੀ ਨਹੀਂ ਖਾਣਾ। ਤੇ ਮੇਰੇ ਇੱਕ ਦੋਸਤ ਦਾ ਘਰ ਸੀ, ਨਵਾਂ ਜਿਹਾ ਬਣਿਆ ਸੀ ਆਪਣੇ ਰਣਧੀਰ ਸਿੰਘ ਨਗਰ, ਤੋਂ ਮੈਂ ਪੈਕ ਕਰਕੇ ਟਰੱਕ ਚੱਕਿਆ ਤੇ ਸਮਾਨ ਉੱਥੇ।
ਸਾਰੀ ਫੈਮਿਲੀ ਉੱਥੇ?
ਹਾਂ, ਸਾਰੀ ਫੈਮਿਲੀ।
ਜਿਵੇਂ ਤੁਸੀਂ ਦਬੰਗ ਨੇਚਰ ਦੇ ਵਿੱਚ ਤੁਸੀਂ ਕਿਹਾ ਵੀ ਦਬੰਗ ਨੇਚਰ ਦੇ ਰਹਿਣੇ ਹੋ ਨਾ ਤੁਸੀਂ, ਕਦੇ ਰਿਗਰੈਟ ਤਾਂ ਨਹੀਂ ਹੋਇਆ ਉਸ ਚੀਜ਼ ਦਾ ਵੀ ਕਦੇ ਆਹ ਅਸੀਂ ਫੈਸਲਾ ਲਿਆ ਸੀ?
ਨਾ, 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 ਨਾ।
ਕਦੇ ਵੀ ਨਹੀਂ ਜ਼ਿੰਦਗੀ
ਨਾ, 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 ਕਦੇ ਨਹੀਂ। ਤੁਸੀਂ ਹੈਰਾਨ ਹੋਵੋਗੇ, ਮੈਂ ਜਦੋਂ ਛੱਡਿਆ, ਮੈਂ ਦੋ ਵਾਰੀ ਵੀਸੀ ਬਣਿਆ, ਬੜੇ ਲੋਕਾਂ ਦੇ ਫਰੰਟ ਪੇਜ ਨਿਊਜ਼ ਆਉਂਦੀਆਂ ਨੇ ਅਖਬਾਰਾਂ ਦੇ ਵੀ ਸਾਰੀਆਂ ਨੇ। ਮੈਂ ਪਹਿਲੀ ਵਾਰੀ ਬਣਿਆ 2001 ਚ ਵੀ, 2005 ਵਿੱਚ ਵੀ ਅਖਬਾਰਾਂ ਭਰੀਆਂ ਸੀ ਫਰੰਟ ਪੇਜ ਤੇ।